ਜੈ ਗੁਰਦੇਵ, ਜੈ ਭੀਮ। ਆਜ਼ਾਦ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਰੂਪ। ਮਲੇਰਕੋਟਲਾ ਦੇ ਪਿੰਡ ਖੁਰਦ ਵਿਖੇ ਕੁਝ ਗਰੀਬ ਪਰਿਵਾਰ ਪੰਜਾਬ ਸਰਕਾਰ ਦੀ ਅਣਦੇਖੀ ਦਾ ਸ਼ਿਕਾਰ ਹੋ ਰਹੇ ਹਨ ਅਤੇ ਨਰਕ ਭਰੀ ਜ਼ਿੰਦਗੀ ਜਿਉਣ ਲਈ ਮਜ਼ਬੂਰ ਹਨ। ਕੀ ਹੈ ਪੂਰਾ ਮਾਮਲਾ, ਆਓ ਜਾਣਦੇ ਹਾਂ। ਜਿੱਥੇ ਇੱਕ ਪਾਸੇ ਚੋਣਾਂ ਸਮੇਂ aamadamiparty ਨੇ ਗਰੀਬ ਲੋਕਾਂ ਨੂੰ ਉਹਨਾਂ ਦੀ ਸਰਕਾਰ ਸਮੇਂ ਕਿਸੇ ਵੀ ਤਰ੍ਹਾਂ ਦੀ ਕੋਈ ਮੁਸ਼ਕਲ ਨਾ ਆਉਣ ਦੇਣ ਦੇ ਵਾਅਦੇ ਕੀਤੇ ਸਨ, ਉੱਥੇ ਮਲੇਰਕੋਟਲਾ ਤੋਂ ਰਾਏਕੋਟ ਰੋਡ ਤੇ ਪੈਂਦੇ ਪਿੰਡ ਖੁਰਦ ਦੇ ਗਰੀਬ ਪਰਿਵਾਰਾਂ ਨਾਲ aamadamiparty ਦੀ ਸਰਕਾਰ ਮਤਰੇਈ ਮਾਂ ਵਾਲਾ ਸਲੂਕ ਕਰ ਰਹੀ ਹੈ। ਪਿੰਡ ਵਿੱਚ ਗਰੀਬ ਪਰਿਵਾਰਾਂ ਦੇ ਘਰਾਂ ਨੂੰ ਜਾਂਦੀ ਗਲੀ ਸਿਰਫ 5 ਫੁੱਟ ਚੌੜੀ ਹੈ, ਜਿਸ ਗਲੀ ਵਿੱਚ ਇੱਕੋ ਪਰਿਵਾਰ ਦੇ ਦੋ ਅਜਿਹੇ ਮੈਂਬਰ ਵੀ ਰਹਿੰਦੇ ਹਨ ਜੋ ਆਪਣੀਆਂ ਲੱਤਾਂ ਤੋਂ ਅੰਗਹੀਣ ਹਨ ਅਤੇ ਤੁਰ ਵੀ ਨਹੀਂ ਸਕਦੇ, ਪਰ ਸਰਪੰਚ ਜਾਣਬੁੱਝ ਕੇ ਗਲੀ ਨਹੀਂ ਬਣਾ ਰਿਹਾ, ਜਦਕਿ ਪਾਣੀ ਦਾ ਨਿਕਾਸ ਨਾ ਹੋਣ ਕਾਰਨ ਪਾਣੀ ਗਲੀਆਂ ਵਿੱਚ ਹੀ ਖੜਾ ਰਹਿੰਦਾ ਹੈ। ਪੀੜਤ ਪਰਿਵਾਰਾਂ ਦਾ ਕਹਿਣਾ ਹੈ ਕਿ ਉਹ ਲੋਕ ਨਰਕ ਭਰੀ ਜ਼ਿੰਦਗੀ ਕੱਟ ਰਹੇ ਹਨ।
ਕਾਰਨ ਇਹ ਹੈ ਜੀ, ਸਾਡੇ ਮਤਲਬ ਜਿਹੜੇ ਮੋਹਤਬਰ ਨੇ, ਮੂਹਰੇ ਸਰਪੰਚ ਨੇ, ਨੁਮਾਇੰਦੇ ਨੇ, ਸਾਨੂੰ ਅਣਦੇਖਾ ਕਰਿਆ ਹੋਇਆ ਜੀ, ਅਣਸੁਣੀ ਕਰਿਆ ਹੋਇਆ ਵੀ ਮਤਲਬ ਕੋਈ ਵੀ ਜਿਹੜੀ ਗੱਲਬਾਤ ਅਸੀਂ ਕਰਦੇ ਹਾਂ, ਉਹਨਾਂ ਕੋਲੇ ਜਾ ਕੇ ਅਪੀਲ ਕਰਦੇ ਹਾਂ, ਬੇਨਤੀ ਕਰਦੇ ਹਾਂ, ਉਹਨਾਂ ਨੂੰ ਮੰਨ ਨਹੀਂ ਰਹੇ ਜੀ। ਅੱਜ ਤੁਹਾਡੇ ਸਾਹਮਣੇ ਜੀ, ਦੇਖੋ ਵੀ ਕੀ ਹਾਲਾਤ ਨੇ ਸਾਡੇ ਅੱਜ ਦੇ। ਵੀ ਸਾਡੇ ਅਮਰਜੀਤ ਕੌਰ ਆ ਜੀ ਸਰਪੰਚ ਤਾਂ।
ਸਰਪੰਚ ਕੌਣ ਆ ਇੱਥੇ? ਅਮਰਜੀਤ ਕੌਰ। ਉਹ ਕਦੇ ਤੁਹਾਡੇ ਘਰ ਹਾਲਾਤ ਦੇਖਣ ਆਈ ਹੈ ਇਹ ਅਮਰਜੀਤ ਕੌਰ?
ਹਾਲਾਤ ਜਦ ਵੋਟਾਂ ਪੈਣ ਤੋਂ ਪਹਿਲਾਂ ਸਾਡੇ ਕੋਲ ਜ਼ਰੂਰ ਪਹੁੰਚੇ ਨੇ ਜੀ, ਜਿੱਦਣ ਦੀਆਂ ਵੋਟਾਂ ਪੈ ਗਈਆਂ ਉਦੋਂ ਮੁੜ ਕੇ ਸਾਡੇ ਕੋਲ ਕੋਈ ਨਹੀਂ ਪਹੁੰਚਿਆ।
ਉਹ ਕਦੇ ਵੀ ਨਹੀਂ ਆਈ ਜੀ।
ਅਤੇ ਉਹਨਾਂ ਦੇ ਮਤਲਬ ਮੂਹਰੇ ਬਰਾਦਰ ਦੇ ਲੜਕੇ ਨੇਗੇ, ਉਹ ਕੰਮ ਕਰ ਰਹੇ ਨੇ ਸਾਰਾ।
ਤੁਹਾਡੇ ਕਹਿਣ ਦਾ ਭਾਵ ਆ ਵੀ ਸਰਪੰਚ ਹੀ ਉਹਦੇ ਭਤੀਜੇ ਕਰਦੇ ਨੇ।
ਹਾਂਜੀ ਹਾਂ,
ਹਾਂ, ਉਹਨਾਂ ਦਾ ਮਤਲਬ, ਹਾਂ, ਉਹਨਾਂ ਦਾ ਮਤਲਬ ਭਤੀਜਾ ਹੀ ਕਰ ਰਿਹਾ।
ਠੀਕ ਆ, ਹੁਣ ਸਰਕਾਰ ਵੱਲੋਂ ਤਾਂ ਮਨਾਹੀ ਕੀਤੀ ਗਈ ਆ ਵੀ ਜਿਹੜੀ ਸਰਪੰਚ ਆ, ਲੇਡੀਜ਼ ਆ ਚਾਹੇ ਜੈਂਟਸ ਆ, ਉਹੀ ਸਰਪੰਚ ਕਰੂਗਾ, ਉਹਦਾ ਕੋਈ ਬੇਟਾ ਜਾਂ ਬਾਪ ਨਹੀਂ ਕਰ ਸਕਦਾ।
ਭਤੀਜਾ ਹੀ ਕਰਦਾ ਜੀ।
ਹਾਂ ਹਾਂ ਹਾਂਜੀ ਹਾਂ ਹਾਂਜੀ ਹਾਂ।
ਨਹੀਂ ਜੀ, ਹਾਂਜੀ ਹਾਂ, ਇਹ ਗੱਲ ਹੋਈ ਹੈ ਜੀ।
ਕੀ ਤੁਸੀਂ ਕਦੇ ਐਮਐਲਏ ਕੋਲ ਇਹ ਗੱਲ ਪਹੁੰਚਾਈ ਆ ਵੀ ਇਹ ਸਾਡੇ ਨਾਲ ਜਿਹੜਾ ਨਜਾਇਜ਼ ਧੱਕਾ ਹੋ ਰਿਹਾ?
ਵੀ ਸਾਨੂੰ ਤਾਂ ਜੀ ਹੁਣ ਐਂ ਤੀ ਵੀ ਅਸੀਂ ਤਾਂ ਕਹਿੰਦੇ ਵੀ ਸਾਡੀ ਅੱਜ ਸੁਣੀ ਜਾਊ, ਕੱਲ੍ਹ ਸੁਣੀ ਜਾਊ, ਅੱਜ ਸੁਣੀ ਜਾਊ, ਕੱਲ੍ਹ ਸੁਣੀ ਜਾਊ। ਇੱਟਾਂ ਛਿੜ ਲਿਆਂਦੀਆਂ ਜੀ। ਅਸੀਂ ਤਾਂ ਮਤਲਬ ਠੰਡਾ ਕਰਕੇ ਖਾਣ ਵਾਲੇ ਬੰਦੇ ਹਾਂ ਜੀ। ਐਂ ਨਹੀਂ ਵੀ ਅਸੀਂ ਵੀ ਜਲਦਬਾਜ਼ੀ ਵਾਲੇ ਵੀ ਚਲੋ ਸਾਰਿਆਂ ਦੇ ਕੰਮ ਹੁੰਦੇ ਹੋਣਗੇ ਵੀ ਹੋ ਜਾਣਗੇ, ਪਰ ਹੋਏ ਨਹੀਂ। ਇੱਕ
ਕੀ ਮੰਗ ਕਰਦੇ ਹੋ ਸਰਕਾਰ ਦੇ ਕੋਲੋਂ ਤੁਸੀਂ ਹੁਣ?
ਸਰਕਾਰ ਦੇ ਕੋਲੋਂ ਜੀ ਗਰੀਬਾਂ ਨਾਲ ਜਿਹੜਾ ਧੱਕਾ ਹੋ ਰਿਹਾ ਹੈ, ਅੱਜ ਦੇ ਮਤਲਬ ਹਾਲਾਤ ਨੇ ਜਿਹੜੇ, ਇਹ ਬੰਦ ਹੋਣਾ ਚਾਹੀਦਾ। ਸਿੱਧੇ ਤੌਰ 'ਤੇ ਮਤਲਬ ਜਿਹੜਾ ਮਤਲਬ ਪ੍ਰੋਗਰਾਮ ਆ ਜਾਂ ਕੰਮ ਹੋ ਰਹੇ ਨੇ, ਉਹ ਸਿੱਧੇ ਤੌਰ 'ਤੇ ਗਰੀਬਾਂ ਨੂੰ ਮਿਲਣ। ਜੋ ਵੀ ਸਮੱਸਿਆ ਗਰੀਬਾਂ ਦੀ, ਕੋਈ ਸ਼ਗਨ ਸਕੀਮ ਆ ਜਾਂ ਕੋਈ ਪੈਨਸ਼ਨ ਸਕੀਮ ਆ ਜਾਂ ਵਿਧਵਾ ਨੇ, ਮਤਲਬ ਜਿਹੜੀਆਂ ਵੀ ਹੈਗੀਆਂ ਸਮੱਸਿਆ, ਉਹ ਫੌਰੀ ਤੌਰ 'ਤੇ ਗੌਰ ਕਰਕੇ ਇਹਨਾਂ ਦਾ ਹੱਲ ਹੋਵੇ, ਇਹਨਾਂ ਨਾਲ ਧੱਕਾ ਨਾ ਹੋਵੇ ਜੀ, ਦਲਿਤ ਪਰਿਵਾਰਾਂ ਨਾਲ ਜਾਂ ਗਰੀਬ ਕੋਈ ਵੀ ਹੈਗਾ ਜਿਹੜਾ ਬੇਜ਼ਮੀਨ ਨੇ, ਕੋਈ ਵੀ ਨੇ ਜਿਹੜੇ।
ਪਿੰਡ ਦੀ ਪੰਚਾਇਤ ਹੈ,
ਜੀ ਰੋਸ ਤਾਂ ਜਤਾ ਰਹੇ ਹਾਂ ਜੀ। ਲੇਡੀਜ਼ ਹੈਗੀ ਹੈ ਜੀ, ਹੈ ਸਾਡੇ ਪਿੰਡ ਦੀ
ਕੌਣ ਆ ਲੇਡੀਜ਼?
ਅਮਰਜੀਤ ਕੌਰ
ਅਮਰਜੀਤ ਕੌਰ ਜੀ।
ਸਰਪੰਚ ਨੇ ਉਹ?
ਹਾਂਜੀ,
ਕੀ ਕਹਿੰਦੇ ਨੇ ਤੁਹਾਨੂੰ ਉਹ?
ਪੂਰਾ।
ਉਹ ਕਦੇ ਵੀ ਨਹੀਂ ਆਏ ਜੀ। ਇਹ 20 ਤੱਕਰ, ਆਹ ਦੋ ਵੀਹਾਂ ਤੱਕਰ ਕਦੇ ਨਹੀਂ ਆਏ ਜੀ।
ਆਹੋ।
ਅੱਜ ਅਸੀਂ ਵੀ ਹੁਣ ਵੀ ਕਹਿੰਦੇ ਆਂਗੇ, ਅੱਜ ਤਿੱਕਰ ਵੀ ਆਏ ਨਹੀਂ ਹੈ। ਅਸੀਂ ਮਿੰਨਤਾਂ ਵੀ ਕਰਿਆ ਜੀ ਘਰ ਜਾ ਕੇ, ਪਰ ਉਹਦਾ ਭਤੀਜਾ ਇਹ ਗੱਲ ਕਹਿੰਦਾ ਕੋਈ ਨਾ ਬਣਾ ਦਿਆਂਗੇ, ਕੋਈ ਨਾ। ਸਾਲ ਹੋ ਗਿਆ ਜੀ ਪੂਰਾ ਇੱਕ ਸਾਲ।
ਕਿਹੜੀ ਪਾਰਟੀ ਨੂੰ ਬਲੌਕ ਕਰਦੇ ਨੇ ਸਰਪੰਚ ਇਹ ਤੁਹਾਡੇ?
ਇਹ ਜੀ ਅਕਾਲੀ ਦਲ।
ਹਾਂ, ਹੁਣ ਤਾਂ ਆਮ ਆਦਮੀ ਪਾਰਟੀ ਸਰਕਾਰ, ਆਮ ਆਦਮੀ ਪਾਰਟੀ ਤਾਂ ਬਹੁਤ ਵੱਡੇ ਦਾਅਵੇ ਕਰਦੀ ਹੈ ਵੀ ਅਸੀਂ ਕਿਸੇ ਗਰੀਬ ਨੂੰ ਗਰੀਬ ਨਹੀਂ ਰਹਿਣ ਦੇਵਾਂਗੇ, ਗਰੀਬ ਨੂੰ ਦੁੱਖ ਨਹੀਂ ਆਉਣ ਦੇਵਾਂਗੇ।
ਹੁਣ
ਕੀ ਤੁਹਾਡੇ ਕਿਤੇ ਸੁਣੀ ਆ ਕਿ ਇੱਕ ਸਰਕਾਰ ਐਮਐਲਏ ਨੇ ਕਿਸੇ ਨੇ ਹੋਰ ਨੇ?
ਨਹੀਂ ਜੀ, ਕੋਈ ਨਹੀਂ।
ਕਿਵੇਂ ਦੇ ਸਰਕਾਰ ਨੂੰ, ਕਿਵੇਂ ਦੇ ਤੁਸੀਂ ਤੁਹਾਡੀ ਗਲੀ ਦਾ ਇੰਨਾ ਭੈੜੇ ਹਾਲਾਤ ਦੇਖ ਕੇ ਕੀ ਕਹਿਣਾ ਚਾਹੋਗੇ ਸਰਕਾਰ ਨੂੰ?
ਅਸੀਂ ਤਾਂ ਜੀ ਇਹ ਕਹਿਣਾ ਚਾਹੁੰਦੇ ਹਾਂ ਕਿ ਵੀ ਬਸ ਜੋ ਹੈਗਾ ਕੁਛ ਕਰ ਜਾਣ ਸਹੀ, ਨਹੀਂ ਫਿਰ ਚਲੋ ਜਿਹੋ ਜਿਹਾ ਕੁਛ ਹੈਗਾ ਜੀ ਲੰਘਦੇ ਕਰ ਦਿਆਂਗੇ। ਗਰੀਬਾਂ ਬਾਰੇ ਤਾਂ ਇਹ ਕੁਛ ਮਾੜਾ ਮੋਟਾ ਸੋਚਣ ਕਰਨ।
ਜਿਹੜੇ ਇਹ ਹਾਲਾਤ ਨੇ ਕਿੰਨੇ ਟਾਈਮ ਤੋਂ ਬਣੇ ਹੋਏ ਨੇ ਹਾਲਾਤ ਇਹ?
ਇਹ ਜੀ ਪੂਰਾ ਇੱਕ ਸਾਲ ਹੋ ਗਿਆ ਜੀ।
ਇੱਕ ਸਾਲ ਹੋ ਗਿਆ।
ਹਾਂਜੀ,
ਇਹ ਆਮ ਆਦਮੀ ਸਰਕਾਰ ਆਉਣ ਤੋਂ ਪਹਿਲਾਂ ਦੇ ਵੀ ਹੈਗੇ ਸੀ।
ਪਹਿਲਾਂ ਦੇ ਜੀ। ਹਾਂਜੀ।
ਤੇ ਹੁਣ ਤੁਸੀਂ ਐਮਐਲਏ ਤੱਕ ਰਾਬਤਾ ਕੀਤਾ ਜਾਣ ਦਾ, ਕਦੇ ਉਹਨਾਂ ਨਾਲ ਗੱਲ ਕੀਤੀ ਆ?
ਨਹੀਂ ਜੀ,
ਤੁਹਾਨੂੰ ਜਾਣਾ ਚਾਹੀਦਾ ਉਹਨਾਂ ਕੋਲੇ।
ਬਿਲਕੁਲ ਆਏ ਸੀਗੇ ਇੱਥੇ ਜੀ, ਅਸੀਂ ਉਹਨਾਂ ਨਾਲ ਕਰੀ ਸੀ ਗੱਲ, ਦਿਖਾਇਆ ਵੀ ਸੀਗਾ।
ਹਾਂਜੀ। ਕੀ?
ਸਾਡੀਆਂ ਪਹਿਲਾਂ ਚਾਲੀਆਂ ਰੱਖੀਆਂ ਹੁੰਦੀਆਂ ਸੀਗੀਆਂ, ਚਾਲੀਆਂ ਦੇ ਉੱਪਰ ਦੀ ਲੰਘਦੇ ਸੀਗੇ ਉਦੋਂ।
ਹਾਂਜੀ ਹਾਂਜੀ।
ਹੁਣ ਤਾਂ ਠੀਕ ਆ ਜੀ, ਹਾਲੇ ਵੀ ਇੱਕ ਚਾਲੀ ਪਈ ਆ ਜੀ, ਇਸੇ ਤਰ੍ਹਾਂ ਹੀ ਚਾਲੀਆਂ ਵਿਛਾਈਆਂ ਹੋਈਆਂ।
ਹਾਂ, ਫਿਰ ਕੀ ਕਹਿੰਦਾ ਐਮਐਲਏ, ਕੀ ਕਹਿੰਦੇ?
ਐਮਐਲਏ ਕਹਿੰਦਾ ਕੁਛ ਦਿਨ ਠਹਿਰ ਜਾਓ, ਇੱਕ ਦੋ ਦਿਨ ਆ ਜਾਣਗੀਆਂ। ਇੱਟਾਂ ਸਿੱਟ ਕੇ ਅੱਜ ਹੋ ਗਏ ਜੀ 20-22 ਦਿਨ ਉੱਕਣੀ ਪਈਆਂ ਨੇ।
ਅੱਛਾ, ਕੰਮ ਸ਼ੁਰੂ ਨਹੀਂ ਕੀਤਾ, ਕੀ ਮੰਗ ਕਰੋਗੇ?
ਨਹੀਂ ਜੀ, ਮੰਗ ਇਹੀ ਹੈ ਜੀ ਸਾਡੀਆਂ ਗਲੀਆਂ ਤਿਆਰ ਕਰ ਦੇਣ ਵੀ ਅਸੀਂ ਲੰਘਦੇ ਕਰਦੇ ਹੋ ਜਾਈਏ ਸਹੀ ਸਲਾਮਤ।
ਇਹ ਤੁਹਾਡੇ ਪਿੰਡ 'ਚ ਇਹੀ ਗਲੀ ਨਹੀਂ ਬਣੀ ਕਿ ਹੋਰ ਵੀ?
ਇਹ ਇੱਕ ਇਹ ਹੈ, ਇੱਕ ਅਗਲੀ ਹੈ ਜੀ,
ਬਾਕੀ ਪਿੰਡ ਵਧੀਆ ਬਣਿਆ ਗਲੀਆਂ ਗੁਲੀਆਂ?
ਬਾਕੀ ਹਲੇ ਅਧੂਰਾ ਹੀ ਪਿਆ ਕੰਮ ਜੀ।
ਇਹ ਤੁਹਾਡਾ ਜੋ ਮਸਲਾ ਗਲੀ ਦਾ, ਤੁਹਾਡੇ ਕੀ ਵਿਚਾਰ ਨੇ, ਕੀ ਕਹਿਣਾ ਇਹਦੇ ਬਾਰੇ?
ਹਾਂਜੀ। ਸਾਡੇ ਵਿਚਾਰ ਨੇ ਇਸ ਦੇ ਮਾਰੇ ਤਾਂ ਮੈਂ ਤਾਂ ਧਮਾਤੜਾਂ ਦੇ ਰੋਟੀ ਖਾਣ ਲੱਗ ਗਿਆ, ਸਮਝ ਗਿਆ।
ਤੁਹਾਡਾ ਘਰ ਇੱਧਰ ਆਉ,
ਹਾਂਜੀ, ਘਰ ਮੇਰਾ ਉਹ ਪਰਲੇ ਪਾਸੇ ਕਮਰਾ।
ਤੁਸੀਂ ਘਰੇ ਜਾਂਦੇ ਨਹੀਂ?
ਘਰੇ ਲੰਘਣ ਨੂੰ ਰਾਹ, ਮੈਂ ਲੰਘੂ ਕਿਵੇਂ? ਤੁਸੀਂ ਅੱਜ ਦੇਖੇ ਹੁਣ ਮੈਨੂੰ ਲੰਘਿਆ ਨਹੀਂ ਜਾਂਦਾ ਜੀ ਮੇਰੇ ਤੋਂ।
ਫਿਰ ਤੁਸੀਂ ਕਿਵੇਂ ਜਾਂਦੇ ਹੋ ਜੇ ਜਾਂਦੇ ਹੋ ਘਰੇ?
ਘਰੇ ਫਿਰ ਚੱਕ ਕੇ ਲਿਜਾਂਦੇ ਨੇ ਇਸ ਤਰ੍ਹਾਂ।
ਤਾਂ ਚੱਕ ਕੇ ਲੈ ਕੇ ਜਾਂਦੇ ਨੇ।
ਹਾਂਜੀ।
ਤੁਸੀਂ ਫਿਰ ਕਦੇ ਪ੍ਰਸ਼ਾਸਨ ਨੂੰ ਗੁਹਾਰ ਲਾਈ ਆ, ਕੋਈ ਮੰਤਰੀ ਨੂੰ, ਕਿਸੇ ਸਰਪੰਚ ਨੂੰ, ਐਮਐਲਏ ਨੂੰ, ਵਾਲੀ ਗਲੀ ਬਣਾਓ?
ਸਰਪੰਚ ਨੂੰ, ਮੈਂਬਰ ਨੂੰ, ਸਰਪੰਚ ਨਹੀਂ, ਸਾਡੇ ਕੁੜੀ ਆ ਇੱਥੇ ਦੇ ਪਿੰਡ ਦੀ ਜੀ, ਉਹ ਸਾਡੀ ਭੈਣ ਲੱਗਦੀ ਆ ਮੰਨੋ।
ਹੂੰ ਹੂੰ
ਉਹ ਮੁੜ ਕੇ ਅਸੀਂ ਸ਼ਕਲ ਨਹੀਂ ਦੇਖੀ ਉਹਦੀ ਵੀ ਕਿੱਥੇ ਕਿੱਥੇ ਨਹੀਂ।
ਹੂੰ
ਸਰਪੰਚ ਹੀ ਕੋਈ ਹੋਰ ਹੀ ਕਰੀ ਜਾਂਦੇ ਨੇ, ਇਹ ਨਹੀਂ ਪਤਾ ਵੀ ਕੌਣ ਕਰਦਾ ਕੌਣ ਨਹੀਂ। ਉਹ ਕੁੜੀ ਦੀ ਸ਼ਕਲ ਵੀ ਨਹੀਂ ਦੇਖੀ ਜੀ ਅਸੀਂ।
ਕਦੋਂ ਤੋਂ ਨਹੀਂ ਦੇਖੀ ਸ਼ਕਲ?
ਵੋਟਾਂ ਵੇਲੇ ਉਹਨਾਂ ਨੇ ਕਿਹਾ ਬਈ ਵੀਰੇ ਵੋਟ ਪਾਇਓ ਮੈਨੂੰ।
ਹੂੰ ਹੂੰ
ਅਸੀਂ ਆਖਿਆ ਚੰਗਾ ਭੈਣੇ, ਪਾ ਦਿਆਂਗੇ ਤੁਹਾਨੂੰ ਵੋਟ। ਜਦੋਂ ਪਿੰਡ ਦੀ ਕੁੜੀ ਆ, ਸਾਡੀ ਭੈਣ ਆ, ਉਹ ਕਹਿੰਦੀ ਚੰਗਾ ਵੀਰੇ, ਉਹਨੂੰ ਵੋਟ ਪਾ ਦਿਓ। ਉਹਦੇ ਮਗਰੋਂ ਅਸੀਂ ਉਹ ਜਿੱਤ ਗਈ, ਉਹ ਅਸੀਂ ਕੋਈ ਮਿਲਿਆ ਹੀ ਨਹੀਂ ਸਾਨੂੰ ਇਹੋ ਜਿਹਾ।
ਕੋਈ ਬਾਹਰੋਂ ਕੋਈ ਸਰਕਾਰੀ ਬੰਦਾ, ਕੋਈ ਮੰਤਰੀ ਆਇਆ ਗਲੀ ਦੇਖਣ?
ਕੋਈ ਦੇਖਣ ਨਹੀਂ ਜੀ ਆਇਆ।
ਨਾਲੇ ਕਹਿੰਦੇ ਐਮਐਲਏ ਆ ਕੇ ਗਿਆ, ਦੋ ਵਾਰੀ ਕਹਿ ਕੇ ਗਿਆ ਵੀ ਗਲੀ ਬਣਾਵਾਂਗੇ।
ਐਮਐਲਏ ਆ ਤਾਂ ਗਿਆ ਜੀ ਦੋ ਵਾਰੀ।
ਨਾਲੇ ਕਹਿੰਦੇ ਐਮਐਲਏ ਆਇਆ ਸੀ ਮੇਰੇ ਕੋਲ।
ਉਹ ਫਿਰ ਮੈਂ ਤਾਂ ਇੱਥੇ ਹੈ ਨਹੀਂ ਸੀ ਜੀ।
ਤਾਂ ਤੁਸੀਂ ਹੁਣ ਕੀ ਮੰਗ ਕਰਦੇ ਹੋ ਫਿਰ ਸਰਕਾਰ ਕੋਲੋਂ?
ਸਰਕਾਰ ਵੱਲੋਂ ਮੰਗ ਇਹੀ ਕਰਦੇ ਹਾਂ ਵੀ ਆਹ ਸਾਡਾ ਰਾਹ ਬਣਨਾ ਚਾਹੀਦਾ, ਅਸੀਂ ਲੰਘੀਏ ਕਿੱਥੋਂ ਜੀ।
ਇੱਥੇ ਜੀ ਬਹੁਤ ਆ ਗਏ, ਕਿੰਨੇ ਵਾਰੀ ਦੇਖ ਦੇਖ ਕੇ ਵਗ ਗਏ, ਪੁਲਿਸ ਵਾਲੇ ਵੀ ਆਏ ਨੇ, ਆ ਜਿਹੜੇ ਮਲੇਰਕੋਟਲੇ ਵਾਲੇ ਉਹ ਨੇਗੇ ਨਵਾਬ, ਉਹ ਵੀ ਆ ਕੇ ਗਏ ਨੇ, ਬਹੁਤ ਆ ਕੇ ਗਏ ਨੇ। ਕਹਿ ਦਿੰਦੇ ਨੇ ਕਰ ਦਾਂਗੇ, ਕਰੀ ਹੈ ਨਹੀਂ ਹਾਲੇ ਤੱਕ, ਬਹੁਤ ਟਾਈਮ ਹੋ ਗਿਆ।
ਤੁਸੀਂ ਕਿੰਨੇ ਪੜ੍ਹੇ ਹੋਏ ਹੋ?
ਮੈਂ 10ਵੀਂ ਫੇਲ ਹੋ ਗਈ ਸੀ।
10ਵੀਂ ਫੇਲ ਹੋ ਗਈ ਸੀ। ਕੀ ਤੁਹਾਨੂੰ ਵੀ ਬਹੁਤ ਜਿਵੇਂ ਪਰਮਾਤਮਾ ਨੇ ਤੁਹਾਡੀਆਂ ਲੱਤਾਂ ਨਹੀਂ ਕੰਮ ਕਰਦੀਆਂ, ਬਾਹਰ ਅੰਦਰ ਜਾਣਾ ਅੰਦਰ ਬਹੁਤ ਔਖਾ ਹੁੰਦਾ, ਫਿਰ ਤੁਸੀਂ ਕਿਵੇਂ ਦਾ ਮਹਿਸੂਸ ਕਰਦੇ ਹੋ?
ਹਾਂਜੀ। ਬਸ ਜੀ, ਮੈਂ ਤਾਂ ਬਾਹਰ ਗਈ ਨਹੀਂ, ਮੈਂ ਤਾਂ ਇੱਥੇ ਹੀ ਬੈਠੀ ਰਹਿੰਦੀ ਹਾਂ।
ਅੱਛਾ।
ਜੇ ਲੰਘਦੇ ਆਂਗੇ ਤਾਂ ਮੈਨੂੰ ਕੋਈ ਚੱਕ ਕੇ ਆ। ਮੇਰੇ ਹੁਣ ਹੋਇਆ ਸੀ ਟਾਈਫਾਇਡ ਹੋਇਆ ਸੀ, ਮੇਰਾ ਭਾਈ ਮੈਨੂੰ ਲੈ ਕੇ ਜਾਂਦਾ, ਤੁਰਿਆ ਨਹੀਂ ਜਾਂਦਾ ਜੀ ਮੈਂ ਤਾਂ ਚੱਕ।
ਕੀ ਕਹਿਣਾ ਚਾਹੋਗੇ ਸਰਕਾਰ ਨੂੰ ਤੁਸੀਂ ਇਸ ਸੰਬੰਧ ਦੇ ਵਿੱਚ?
ਹੁਣ ਅਸੀਂ ਤਾਂ ਇਹੀ ਕਹਿੰਦੇ ਹਾਂ ਜੀ ਵੀ ਸਾਡੀ ਗਲੀ ਬਣ ਜੇ। ਆਹ ਦੇਖ ਲਓ, ਬਾਹਰੇ ਸੜਕ ਦੇਖ ਲਓ ਜੀ ਕਿੰਨੀ, ਜਦੋਂ ਮੀਂਹ ਮਾਹ ਪੈ ਜਾਂਦਾ ਬਹੁਤ ਔਖਾ ਲੰਘਣਾ, ਪਰੇਸ਼ਾਨੀ ਬਹੁਤ ਹੁੰਦੀ।
ਕਿਹਨੂੰ ਦੋਸ਼ੀ ਮੰਨਦੇ ਹੋ ਗਲੀ ਨਾ ਬਣਾਉਣ ਦਾ, ਡਿੱਕਾ ਗਲੀ ਦੇ ਬਣਨ ਤੇ ਲਾਉਣ ਦਾ ਕਿਹਨੂੰ ਤੁਸੀਂ?
ਹੁਣ ਅਸੀਂ ਜੀ ਕਿਹਨੂੰ ਕਹੀਏ, ਸਰਕਾਰ ਹੀ ਆ ਜੀ ਹੁਣ। ਇੱਕ ਜੀ ਆਪਣੇ ਪੰਚਾਇਤ ਮੈਂਬਰ ਜਦੋਂ ਤਾਂ ਵੋਟਾਂ ਲੈਣੀਆਂ ਨੇ ਉਦੋਂ ਤਾਂ ਬਥੇਰੇ ਆ ਜਾਂਦੇ ਨੇ, ਮੁੜ ਕੇ ਕੋਈ ਆਉਂਦਾ ਨਹੀਂ।
ਇਹਦੇ ਵਿੱਚ ਕਹਿੰਦੇ ਸਰਪੰਚ ਵੀ ਇਹ ਗੱਲ ਕਹਿ ਰਹੀ ਹੈ ਵੀ ਉਹਦੇ ਭਤੀਜੇ ਵੀ ਅਸੀਂ ਬਣਾਉਂਦੇ ਰਹੇ ਗਲੀ, ਜੋ ਮਰਜ਼ੀ ਕਰ ਲਓ।
ਇਹ ਜੀ ਮੈਨੂੰ ਤਾਂ ਇਹਦੇ ਬਾਰੇ ਪਤਾ ਨਹੀਂ ਹੈਗਾ, ਹੁਣ ਜਿਹੜੇ ਹੋਣਗੇ ਬਾਹਰੇ ਉਹਨਾਂ ਨੂੰ ਪਤਾ ਹੋਊਗਾ ਜਿਹੜੇ ਬਾਹਰੇ।
ਮਲੇਰਕੋਟਲਾ ਤੋਂ ਸੁੱਚਾ ਬੰਗੜ ਦੀ ਰਿਪੋਰਟ।
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।